ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਇਕਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ, ਮੇਰੇ ਗਵਾਂਢ ਪਿੰਡ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਦੁੱਧ ਦਾ ਕੰਮ ਕਰਦੇ ਆ। ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਗੱਬਣ ਤੇ ਇੱਕ ਤੋਕੜ ਜੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜਿਹੜੇ ਵੀਡੀਓ ਵੇਖ ਰਹੇ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਲਛਮਣ ਸਿੰਘ, ਪਿੰਡ ਕੋਟਲਾ ਰਾਇਕਾ, ਜ਼ਿਲ੍ਹਾ ਮੋਗਾ, ਨੇੜੇ ਬਾਘਾ ਪੁਰਾਣਾ।
ਠੀਕ ਆ ਜੀ, ਠੀਕ ਹੈ ਜੀ। ਦੋ ਐਨੀਮਲ ਬਾਈ ਦੇ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਇਹਦੀ ਕੀ ਡਿਟੇਲ, ਕਿੰਨਵੇਂ ਸੂਏ ਸੂਣਾ ਜੀ ਇਹਨੇ?
ਤੇ ਬਾਈ ਦੂਜੇ ਸੂਏ ਸੂਣਾ ਨੇ।
ਠੀਕ ਆ ਜੀ। ਕਿੰਨੇ ਟਾਈਮ ਦੀ ਕੱਚੀ ਆ ਜੀ?
ਤੇ ਬਾਈ ਹੈਗੀ ਆ ਪੰਜ ਸੱਤ ਦਿਨ ਦੀ ਕੱਚੀ।
ਠੀਕ ਆ, ਪੰਜ ਸੱਤ ਦਿਨਾਂ ਦੀ ਕੱਚੀ ਆ ਜੀ ਡੇਟ ਮੁਤਾਬਕ।
ਹਾਂ
ਤੇ ਪਹਿਲੇ ਸੂਏ ਕਿੰਨਾ ਦੁੱਧ ਦਿੱਤਾ ਜੀ?
ਬਾਈ ਪੱਚੀ ਪਲੱਸ।
ਪੱਚੀ ਪਲੱਸ ਦਿੱਤਾ ਜੀ।
ਹਾਂ ਦਿੱਤਾ।
ਤੇ ਐਤਕੀ ਯਾਰ ਕਿੰਨਾ ਦੇ ਦੂਗੀ?
ਇੱਕ ਤੇ ਉੱਪਰ ਹੀ ਜਾਊਗੀ ਪੱਚੀ ਤੋਂ ਜੀ।
ਠੀਕ ਆ ਜੀ। ਕ੍ਰਾਸ ਬਰੀਡ ਚ ਪੈਂਦੀ, ਤੋਰ ਕੇ ਦਿਖਾ ਦਿਓ ਜੀ।
ਹਾਂ ਤੋਰ ਕੇ।
ਬਾਈ ਕਹਿੰਦਾ ਦੂਜਾ ਸੂਆ ਸੂਣੀ ਐ, ਪੰਜ ਚਾਰ ਦਿਨਾਂ ਦੀ ਕੱਚੀ ਆ, ਬਾਕੀ ਦੋ ਚਾਰ ਦਿਨ ਪਸ਼ੂ ਕਈ ਵਾਰ ਉੱਪਰ ਵੀ ਲੈ ਜਾਂਦਾ ਤੇ ਪਹਿਲਾ ਵੀ ਸੂ ਪੈਂਦਾ। ਪੱਚੀ ਕਿਲੋ ਦੁੱਧ ਬਾਈ ਨੇ ਦੱਸਿਆ ਕਿ ਪਿਛਲੇ ਸੂਏ ਚੋਇਆ ਹੋਇਆ। ਇਹ ਮਸ਼ੀਨ ਤੁਸੀਂ ਦੇਖ ਸਕਦੇ ਹੋ, ਸਪੈਸ਼ਲ ਬਾਈ ਦੁੱਧ ਦਾ ਕੰਮ ਕਰਦੇ ਆ। ਬਾਕੀ ਹਵਾਨਾ ਬਹੁਤ ਟੌਪ ਦਾ ਤਿਆਰ ਕੀਤਾ, ਦੇਖ ਸਕਦੇ ਹੋ ਤੁਸੀਂ, ਬਹੁਤ ਵੱਡਾ ਹਵਾਨਾ ਤੇ ਹਜੇ ਵਲ ਢਿੱਲਾਂ ਬਹੁਤ ਨੇ ਹਵਾਨੇ 'ਚ। ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾਗਾ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ, ਦੇਖ ਸਕਦੇ ਹੋ। ਤੇ ਸੀਲ ਸਾਊ ਪੂਰੀ ਹੈ ਜੀ।
ਹਾਂ ਪੂਰੀ ਸੀਲ ਸਾਊ।
ਹਵਾਨਾ ਦੇਖ ਸਕਦੇ ਹੋ, ਖਿੱਚਦੇ ਆ ਰਬੜ ਵਾਂਗੂ ਵੱਧਦਾ ਗਾ। ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ, ਸੀਲ ਸਾਊ ਕਰਮ ਵਾਲੀ ਪੂਰੀ ਆ, ਚਾਹੇ ਜਵਾਕ ਚੋਈ ਜਾਣ ਜੀ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਬਾਕੀ ਚਵਾਈ ਦੀ ਓਕੇ ਬਾਈ?
ਹਾਂਜੀ ਹਾਂਜੀ ਬਾਈ।
ਤੇ ਮਸ਼ੀਨ ਤੇ ਚੋਂਦੇ ਹੋਵਾਂਗੇ ਆਪਾਂ ਤਾਂ?
ਹਾਂਜੀ ਹਾਂਜੀ।
ਬਾਈ ਮਸ਼ੀਨ ਤੇ ਚੋਂਦੇ ਆ, ਕਿਉਂਕਿ ਦੁੱਧ ਦਾ ਕੰਮ ਆ ਜੀ। ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਦਾ ਪਝੱਤਰ ਹਜ਼ਾਰ ਰੁਪਇਆ।
ਮਾਣ ਤਾਣ ਹੋ ਜਾਊਗਾ ਜੀ?
ਹੋ ਜੂਗਾ ਜੀ, ਹੋ ਜੂਗਾ।
ਪਝੱਤਰ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦੇ ਮਾਣ ਤਾਣ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ। ਹਵਾਨਾ ਬਹੁਤ ਟੌਪ ਦਾ ਤਿਆਰ ਕੀਤਾ, ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ ਜੀ ਕਿਹੜਾ। ਦੋ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਵੀਰੇ ਦੂਜਾ ਸੂਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਜੀ ਢਾਈ ਕੁ ਮਹੀਨੇ ਹੋ ਗਏ, ਢਾਈ ਪੌਣੇ ਤਿੰਨ ਮਹੀਨੇ ਹੋਏ ਆ। ਆਹ ਵੱਛੀ ਆ, ਵੱਛੀ ਆ।
ਮਗਰ ਬੱਚਾ ਵੱਛੀ ਆ ਤੇ ਢਾਈ ਮਹੀਨੇ ਹੋ ਗਏ।
ਹਾਂ,
ਤੇ ਕਿੰਨਾ ਦੁੱਧ ਤਿਆਰ ਆ ਜੀ?
ਦੁੱਧ ਬਾਈ ਹੈਗਾ ਦਸ ਗਿਆਰਾਂ ਲੀਟਰ ਦੇ ਥੱਲੇ ਹਾਂ।
ਤਿਆਰ ਆ। ਤੇ ਏਆਈ ਵਗੈਰਾ ਤਾਂ ਨਹੀਂ ਹੋਈ ਜੀ?
ਨਹੀਂ ਹੋਈ ਨਹੀਂ, ਤਾਰਾਂ ਕਰਦੀ ਬਣਾਈ ਨਹੀਂ।
ਠੀਕ ਆ ਜੀ। ਦਸ ਗਿਆਰਾਂ ਕਿਲੋ ਨੈਟ ਤਿਆਰ ਆ ਜੀ, ਆ ਕੇ ਚਵਾਈ ਕਰ ਸਕਦਾ ਜੇ ਕਿਸੇ ਵੀਰ ਨੇ ਕਰਨੀ ਹੋਵੇ, ਚਾਹੇ ਦੋ ਟਾਈਮ ਚਵਾਈ ਕਰ ਲੇ, ਚਾਹੇ ਚਾਰ ਟਾਈਮ ਚਵਾਈ ਕਰ ਲੇ।
ਕਰ ਸਕਦੇ ਆ।
ਇਹ ਵੀ ਕ੍ਰਾਸ ਬਰੀਡ ਦੀ ਆ। ਲਿਆ ਵੀਰ ਵਾਪਸ। ਦੁੱਧ ਇਹਨਾਂ ਦਾ ਚੰਗਾ ਹੁੰਦਾ, ਫੈਟ ਚੰਗੀ ਆਉਂਦੀ ਆ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ ਜੀ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ। ਹਵਾਨਾ ਚੈੱਕ ਕਰ ਸਕਦੇ ਹੋ ਜੀ।
ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਆ, ਚਵਾਈ ਦੇ ਟਾਈਮ ਜੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਨੈਟ ਤਿਆਰ ਹੋਊਗਾ, ਆ ਕੇ ਤਸੱਲੀ ਕਰ ਲਿਓ।
ਤਿਆਰ ਹੋ।
ਸੀਲ ਸਾਊ ਬਾਈ ਪੂਰੀ ਆ?
ਪੂਰੀ ਹੈ ਜੀ, ਪੂਰੀ ਹੈ।
ਪੂਰੀ ਸੀਲ ਸਾਊ ਆ ਜੀ। ਮਗਰ ਬੱਚਾ ਵੱਛੀ ਆ, ਇਹ ਵੀ ਨਾਲ ਹੀ ਦੇਣੀ ਵੱਛੀ ਜੀ?
ਇਹ ਵੀ ਨਾਲ ਹੀ ਦੇਣੀ ਆ।
ਵੱਛੀ ਵੀ ਬਾਈ ਕਹਿੰਦਾ ਨਾਲ ਹੀ ਦੇ ਦਾਂਗੇ। ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਵੀਰੇ ਬਿਆਲੀ ਹਜ਼ਾਰ ਰੁਪਇਆ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ ਹਾਂਜੀ।
ਬਿਆਲੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਈ ਕਹਿੰਦੇ ਮਾਨਤਾਨ ਕਰ ਦਾਂਗੇ। ਜਿਹੜਾ ਵੀਰ ਚੱਲ ਕੇ ਆਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।